ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਅੱਜ ਆਪਣੇ ਦੁਕਾਨ ਤੇ ਪੜਾਅ ਲੱਗਿਆ ਹੋਇਆ ਹੈਗਾ, ਸੰਗਤ ਨੇ ਮਿਲ ਕੇ ਪੜਾਅ ਲਗਾਇਆ ਹੈਗਾ ਤੇ ਆਪ ਦਰਸ਼ਨ ਕਰ ਰਹੇ ਹੋ ਨਗਰ ਕੀਰਤਨ ਦੇ। ਇੱਕ ਮਿੰਟ।
ਇਹਨੂੰ ਪੰਜਾਬ ਭਰਾ।
ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਨਗਰ ਕੀਰਤਨ ਦੇ। ਗੁਰੂ ਗੋਬਿੰਦ ਸਿੰਘ ਜੀ ਦੇ ਦਿਹਾੜੇ ਦੇ ਜਨਮ ਦੇ ਖੁਸ਼ੀ ਤੇ ਸੰਗਤ ਵੱਲੋਂ ਪੜਾਅ ਲਗਾਇਆ ਗਿਆ ਹੈ। ਮੱਥਾ ਟੇਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ ਜਥਾ ਇਸ ਵੇਲੇ ਇੱਥੇ ਦਸ ਕੁ ਮਿੰਟ ਲਾਉਣਗੇ, ਉਸ ਤੋਂ ਬਾਅਦ ਭਾਈ ਗੁਰੂ ਘਰ ਨੂੰ ਸਾਰੀ ਸੰਗਤ ਨੇ ਜਾਣਾ ਹੈ। ਸੋ ਸਾਰੀ ਸੰਗਤ ਨੇ ਨਾਲ ਨਾਲ ਹੀ ਜਾਣਾ ਹੈ, ਉੱਥੋਂ ਅਰਦਾਸ ਕਰਕੇ ਹੀ ਵਾਪਸ ਆਉਣਾ ਹੈ। ਮਹਾਰਾਜ ਸੱਚਖੰਡ ਵਿੱਚ ਬਿਰਾਜਮਾਨ ਹੋਣਗੇ। ਸੋ ਸਾਰੀ ਸੰਗਤ ਨੇ ਫੇਰ ਘਰਾਂ ਨੂੰ ਜਾਣਾ ਹੈ ਭਾਈ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸੇਵਾਦਾਰਾਂ ਦਾ ਵੀ ਬੜਾ ਧੰਨਵਾਦ, ਜੋ ਕਿ ਸੇਵਾਦਾਰਾਂ ਨੇ ਬੜੀ ਠੰਡ ਵੀ ਪੂਰੀ ਚੜ੍ਹਦੀ ਕਲਾ ਵਾਲੀ ਸੀ ਅਤੇ ਸੇਵਾ ਵੀ ਪੂਰੀ ਚੜ੍ਹਦੀ ਕਲਾ ਵਾਲੀ ਸੀ, ਸੇਵਾਦਾਰ ਵੀ ਬੜੀ ਚੜ੍ਹਦੀ ਕਲਾ ਵਾਲੇ ਸਨ। ਸੋ ਮਹਾਰਾਜ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਬਖਸ਼ੇ। ਸੋ ਸੰਗਤਾਂ ਨੇ ਵੀ ਬੜਾ ਸਹਿਯੋਗ ਦਿੱਤਾ, ਸਾਰੀਆਂ ਸੰਗਤਾਂ ਨਾਲ ਨਾਲ ਮਹਾਰਾਜ ਦੇ ਸਰੂਪ ਦੇ ਨਾਲ ਨਾਲ ਆਈਆਂ ਹਨ ਅਤੇ ਢਾਡੀ ਜਥੇ ਦਾ ਵੀ ਬਹੁਤ ਬਹੁਤ ਧੰਨਵਾਦ। ਆਓ ਦਸ ਕੁ ਮਿੰਟ ਢਾਡੀ ਜਥਾ ਹੋਰ ਵਿਚਾਰ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਲਾਸਟ ਆਪਣਾ ਬਣਾਏ, ਚੁੱਪ ਦਾ ਦਾਨ ਬਖਸ਼ਿਸ਼ ਕਰੋ। ਆਪਾਂ ਇੱਕ ਕਾਫਲਾ ਕਹਿ ਕੇ ਸਮਾਪਤੀ ਕਰ ਦੇਣੀ ਹੈ। ਪਿਆਰੇ ਗੁਰ ਖਾਲਸਾ ਜੀ, ਜਿਹੜੇ ਆਪਾਂ ਅੱਜ ਨਗਰ ਕੀਰਤਨ ਕੱਢ ਰਹੇ ਹਾਂ, ਆਪਣੇ ਸਿਰਾਂ ਉੱਤੇ ਨੀਲੀਆਂ, ਕਾਲੀਆਂ, ਚਿੱਟੀਆਂ ਪੱਗਾਂ ਸ਼ੋਭਾ ਦੇ ਰਹੀਆਂ ਨੇ। ਇਹ ਕਿਹਦੀ ਦੇਣ ਹੈ? ਇਹ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਦੇਣ ਹੈ। ਔਰੰਗਜ਼ੇਬ ਬਾਦਸ਼ਾਹ ਦਾ ਹੁਕਮ ਹੈ, ਮੇਰੇ ਰਾਜ ਵਿੱਚ ਕੋਈ ਕਲਗੀ ਨਹੀਂ ਲਾ ਸਕਦਾ, ਮੇਰੇ ਰਾਜ ਵਿੱਚ ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਮੇਰੇ ਰਾਜ ਵਿੱਚ ਕੋਈ ਆਸਣ ਤੇ ਨਹੀਂ ਬਹਿ ਸਕਦਾ, ਮੇਰੇ ਰਾਜ ਵਿੱਚ ਕੋਈ ਢੋਲਕੀ ਨਹੀਂ ਖੜਕਾ ਸਕਦਾ, ਨਾ ਕੋਈ ਕੀਰਤਨ ਕਰ ਸਕਦਾ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਗੱਦੀ ਤੇ ਬਿਰਾਜਮਾਨ ਹੋਏ, ਹੁਕਮ ਦਿੱਤਾ ਮੈਨੂੰ ਅਸ਼ਤਰ ਸ਼ਸਤਰ ਘੋੜੇ, ਬਹੁਤ ਸਾਰੇ ਸ਼ਸਤਰ ਸਿੰਘ ਸੂਰਮੇ ਚਾਹੀਦੇ ਨੇ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਆਪਦੇ ਰੋਹ ਦੇ ਨਾਲ ਦੁਨੀਆ ਉੱਤੇ ਜੀਣਾ, ਧੌਣ ਉੱਚੀ ਕਰਕੇ ਜੀਣਾ, ਇਹ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦਾ ਕੰਮ ਹੈ, ਦਸਤਾਰ ਨੂੰ ਰੱਖਿਆ ਹੈ। ਆਓ ਕਿਸੇ ਰਚੇ ਦੀ ਕਲਮ ਕੀ ਕਹਿ ਰਹੀ ਹੈ, ਕਲਗੀਆਂ ਵਾਲੇ ਪਾਤਸ਼ਾਹ ਦਾ ਕੋਈ ਫਰਜ਼ ਆਪਾਂ ਨਿਭਾ ਨਹੀਂ ਸਕਦੇ, ਕਿਉਂਕਿ
ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ ਹੈ? ਜੋ ਰੱਖਿਆ ਆਜ਼ਾਦੀ ਲਈ ਸਭ ਕੁਝ ਲੁਟਾ ਸਕਦਾ ਹੈ। ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ ਹੈ? ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ ਹੈ? ਜੋ ਦੁਖੀਆਂ ਦੇ ਦੁੱਖ ਹਰਨ ਲਈ ਧੁਰ ਦਰਗਾਹੋਂ ਆਇਆ, ਗੈਰਤ ਨਾਲ ਜਿਉਣ ਦਾ ਜਿਸ ਨੇ ਸਾਨੂੰ ਸਬਕ ਪੜ੍ਹਾਇਆ। ਗੈਰਤ ਨਾਲ ਜਿਉਣ ਦਾ ਜਿਸ ਨੇ ਸਾਨੂੰ ਸਬਕ ਪੜ੍ਹਾਇਆ। ਤੱਕ ਸਦਕੇ ਲਈ ਹੱਸਦੇ, ਤੱਕ ਸਦਕੇ ਲਈ ਹੱਸਦੇ, ਤੇ ਕਤਲ ਕਰਾ ਸਕਦਾ। ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ? ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ?
ਧਰਮ ਯੁੱਧ ਵਿੱਚ ਜਿਸਨੇ ਚਾਰੇ ਪੁੱਤਰ ਲੇਖੇ ਲਾ ਤੇ, ਜ਼ੁਲਮ ਵਾਲੇ ਬੱਦਲ ਜਿਸਨੇ ਭਾਰਤ ਸਿਰੋਂ ਹਟਾ ਤੇ, ਜ਼ੁਲਮ ਵਾਲੇ ਬੱਦਲ ਜਿਸਨੇ ਭਾਰਤ ਸਿਰੋਂ ਹਟਾ ਤੇ। ਚਿੜੀਆਂ ਨੂੰ ਦੇ ਸ਼ਕਤੀ, ਚਿੜੀਆਂ ਨੂੰ ਦੇ ਸ਼ਕਤੀ, ਜੋ ਬਾਜ ਪੜਾ ਸਕਦਾ, ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ? ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ? ਜਿਸਨੇ ਪੰਥ ਪਿਆਰੇ ਉੱਤੋਂ ਤਖਤ ਤਾਜ ਸਭ ਵਾਰੇ, ਹਾਸੇ ਜਗ ਨੂੰ ਵੰਡੇ ਝੋਲੀ ਮੁਖ ਪਵਾਲੇ ਸਾਰੇ, ਹਾਸੇ ਜਗ ਨੂੰ ਵੰਡੇ ਝੋਲੀ ਮੁਖ ਪਵਾਲੇ ਸਾਰੇ। ਜੋ ਲੰਘ ਕੰਡਿਆਂ ਤੇ, ਜੋ ਲੰਘ ਕੰਡਿਆਂ ਤੇ ਦਰਦਾਂ ਨੂੰ ਢਾਹ ਸਕਦਾ, ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ? ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ? ਕੱਲ੍ਹ ਅੱਜ ਤੇ ਕੱਲ੍ਹ ਉਸ ਦਾ ਕੋਈ ਨਾ ਹੋਣਾ ਸਾਨੀ, ਭਗਤ ਸੂਰਮਾ ਸੰਤ ਸਿਪਾਹੀ ਅਣਖੀ ਉਹਦਾ ਬਾਨੀ, ਭਗਤ ਸੂਰਮਾ ਸੰਤ ਸਿਪਾਹੀ ਅਣਖੀ ਉਹਦਾ ਬਾਨੀ। ਜੋ ਕਲਮ ਲੋਹਗੜ੍ਹੀ ਦੀ, ਜੋ ਕਲਮ ਲੋਹਗੜ੍ਹੀ ਦੀ ਸੋਚੇ ਵਿੱਚ ਪਾ ਸਕਦਾ, ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ? ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ?
ਦਸ਼ਮੇਸ਼ ਪਿਤਾ ਜੀ ਨੂੰ ਜੱਗ ਕਿਵੇਂ ਭੁਲਾ ਸਕਦਾ? ਇਹਨਾਂ ਕੋਈ ਕਹਿੰਦਾ ਹੋਇਆ ਢਾਡੀ ਜਥਾ ਖਿਮਾ ਦਾ ਜਾਚਕ। ਭਾਈ ਪ੍ਰਗਟ ਸਿੰਘ ਜੀ ਕੋਟਲੀ ਅਤੇ ਭਾਈ ਜਗਜੀਤ ਸਿੰਘ ਜੀ ਖੀਰਾ ਅਤੇ ਤਿਰੰਗੀ ਮਾਸਟਰ ਗਿਆਨੀ ਜਰਨੈਲ ਸਿੰਘ ਜੀ ਭੌਰਾ, ਭਾਈ ਪ੍ਰਦੀਪ ਭਾਈ ਪ੍ਰਭੂ ਜੀ ਕੁੰਡਲ ਦਾ ਢਾਡੀ ਜਥਾ ਇਹਨਾਂ ਕੋਲ ਪਹਿਲਾਂ ਖਿਮਾ ਦਾ ਜਾਚਕ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਵਾਹਿਗੁਰੂ ਖਾਲਸਾ ਜੀ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਕਾਲਾ ਸਿੰਘ ਜੀ ਮਿਸਤਰੀ ਅਤੇ ਭਾਈ ਸਾਹਿਬ ਜਗਸੀਰ ਸਿੰਘ ਅਤੇ ਜਿੰਨੇ ਵੀ ਸੇਵਾਦਾਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਦੁੱਧ ਦਾ ਲੰਗਰ ਲਾਇਆ, ਮਹਾਰਾਜ ਚੜ੍ਹਦੀਆਂ ਕਲਾ ਰੱਖੇ, ਖਜ਼ਾਨੇ ਭਰਪੂਰ ਕਰੇ, ਕਮਾਈ ਵਿੱਚ ਬਰਕਤ ਪਾਵੇ, ਸਦਾ ਅੰਗ ਸੰਗ ਕੇ ਸਹਾਇਤਾ ਕਰੇ। ਸੋ ਪੰਜ ਸੌ ਰੁਪਇਆ ਭਾਈ ਸਾਹਿਬ ਸੁਖਵਿੰਦਰ ਸਿੰਘ ਜੀ ਮਾਸਟਰ ਉਹਨਾਂ ਵੱਲੋਂ ਗੁਰੂ ਘਰ ਦੀ ਸੇਵਾ ਵਾਸਤੇ ਦਿੱਤਾ ਗਿਆ। ਮਹਾਰਾਜ ਚੜ੍ਹਦੀਆਂ ਕਲਾ ਰੱਖੇ, ਖਜ਼ਾਨੇ ਭਰਪੂਰ ਕਰੇ, ਕਮਾਈ ਵਿੱਚ ਬਰਕਤ ਪਾਵੇ, ਸਦਾ ਅੰਗ ਸੰਗ ਕੇ ਸਹਾਇਤਾ ਕਰੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦੁਕਾਨ ਚਲਾ ਕੇ ਰੋਟੀ ਵਾਸਤੇ
ਆਇਓ ਭੂਆ, ਰੁਕ ਭੂਆ, ਬਾਹਰ ਚਲਾਂਗੇ ਭੂਆ ਕੇ ਬਾਅਦ। ਭੂਆ ਆਇਆ ਚੱਲ। ਮੈਂ ਨਹੀਂ ਆਂਦੀ। ਮੈਂ ਜਾ ਰਿਹਾ।
ਬੰਦ ਕਰ ਦੇ, ਬਸ ਕਰ।